ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਦੋਂ ਚੰਗਾ ਸਮਾਂ ਆਉਣਾ ਹੁੰਦਾ ਹੈ ਤਾਂ ਉਹ ਕਿਹੜੇ ਚਾਰ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਵਿੱਚ ਪੈਸਾ, ਬਰਕਤ ਜਾਂ ਖੁਸ਼ੀਆਂ ਆਉਣ ਤੋਂ ਪਹਿਲਾਂ ਸਾਨੂੰ ਕੀ ਕੀ ਸੰਕੇਤ ਮਿਲਦੇ ਹਨ, ਤੇ ਅੱਜ ਅਸੀਂ ਇਸੇ ਹੀ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ ਜੀ, ਇਹ ਯਕੀਨ ਹੈ ਉਸ ਦੇ ਚੰਗੇ ਦਿਨਾਂ ਦੀ ਸ਼ੁਰੂਆਤ ਜ਼ਰੂਰ ਹੋਵੇਗੀ। ਉਹ ਮਨੁੱਖ ਜੋ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਚਾਹੇਗਾ ਉਹ ਪਾ ਸਕਦਾ ਹੈ। ਬਸ ਅੱਜ ਦੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਵੀ ਲਗਵਾਉਣੀ ਹੈ, ਤਾਂ ਕਿ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਮਾੜੇ ਸਮੇਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸਾਧ ਸੰਗਤ ਜੀ, ਜੋ ਵੀ ਚੰਗਾ ਮਾੜਾ ਸਮਾਂ ਆਉਂਦਾ ਹੈ ਕਦੇ ਵੀ ਇੱਕਦਮ ਨਹੀਂ ਆਉਂਦਾ, ਅਚਾਨਕ ਨਹੀਂ ਆਉਂਦਾ। ਉਹ ਸਮਾਂ ਆਉਣ ਤੋਂ ਪਹਿਲਾਂ ਸਾਨੂੰ ਕੁਝ ਨਾ ਕੁਝ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਪਰ ਨਾ ਸਮਝੀ ਸਾਡੀ ਹੁੰਦੀ ਹੈ ਕਿ ਅਸੀਂ ਉਹਨਾਂ ਸੰਕੇਤਾਂ ਨੂੰ ਸਮਝ ਹੀ ਨਹੀਂ ਪਾਉਂਦੇ, ਇਸੇ ਕਰਕੇ ਅਸੀਂ ਉਸ ਨੂੰ ਨਹੀਂ ਸੋਚ ਪਾਉਂਦੇ। ਅੱਜ ਦੀ ਵੀਡੀਓ ਵਿੱਚ ਫਿਰ ਆਪਾਂ ਉਹਨਾਂ ਸੰਕੇਤਾਂ ਬਾਰੇ ਗੱਲ ਕਰਨੀ ਹੈ ਜੋ ਸਾਨੂੰ ਸਾਡੇ ਚੰਗੇ ਤੇ ਮਾੜੇ ਸਮੇਂ ਆਉਣ ਤੋਂ ਪਹਿਲਾਂ ਮਿਲਦੇ ਹਨ। ਜੇਕਰ ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਣ ਵਾਲੇ ਸ਼ੱਕ ਕੀਤਾ ਹੁੰਦਾ ਤਾਂ ਸੁਭਾਅ ਲੈਂਦੇ। ਹਮੇਸ਼ਾ ਹੀ ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਹੈ ਕਿ ਚੰਗੇ ਦਿਨ ਆਉਣਗੇ। ਅਸੀਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਚਾਹਾਂਗੇ ਉਹੀ ਪਾ ਲਵਾਂਗੇ। ਜੇ ਮਾੜਾ ਸਮਾਂ ਹੋਣ ਤੋਂ ਪਹਿਲਾਂ ਦੇ ਸੰਕੇਤ ਸਮਝ ਲਏ, ਫਿਰ ਅਸੀਂ ਜ਼ਿੰਦਗੀ ਵਿੱਚ ਮਾੜੇ ਸਮੇਂ ਆਉਣ ਤੋਂ ਪਹਿਲਾਂ ਹੀ ਸੰਭਲ ਜਾਵਾਂਗੇ, ਉਸ ਮਾੜੇ ਸਮੇਂ ਤੋਂ ਬਚ ਜਾਵਾਂਗੇ। ਅੱਜ ਦੀ ਵੀਡੀਓ ਵਿੱਚ ਜੋ ਗੱਲਬਾਤ ਕਰਨੀ ਹੈ ਇਹ ਕੋਈ ਕਿਸੇ ਵੀ ਪ੍ਰਕਾਰ ਦਾ ਵਹਿਮ ਭਰਮ ਨਹੀਂ ਹੈ, ਅਸਲ ਸੱਚਾਈ ਹੈ ਜ਼ਿੰਦਗੀ ਦੀ। ਕਿਉਂਕਿ ਵੇਖੋ ਜੀ, ਭਾਵੇਂ ਅੱਜ ਇਨਸਾਨ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹਨ, ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਕੋਈ ਆਪਣੇ ਅਤੀਤ ਨੂੰ ਲੈ ਕੇ ਪਰੇਸ਼ਾਨ ਹੈ ਕਿ ਮੇਰੇ ਅਤੀਤ ਵਿੱਚ ਮੇਰੇ ਕੋਲੋਂ ਗਲਤੀਆਂ ਹੋਈਆਂ ਹਨ। ਕਈ ਲੋਕ ਅਜਿਹੇ ਹਨ ਜੋ ਆਪਣੇ ਭਵਿੱਖ ਨੂੰ ਲੈ ਕੇ ਚਿੰਤਿਤ ਹਨ। ਪਰ ਮੈਂ ਸਭ ਤੋਂ ਵੱਡੀ ਜਿਹੜੀ ਪਰੇਸ਼ਾਨੀ ਹੈ ਉਹ ਪੈਸੇ ਦੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਸੋਚਦੇ ਹਨ ਲੋਕ ਕਿ ਮੇਰੇ ਕੋਲ ਪੈਸਾ ਆ ਜਾਵੇ। ਉਹ ਪੈਸਾ ਪਾਉਣ ਦੇ ਲਈ ਮਨੁੱਖ ਕਈ ਤਰ੍ਹਾਂ ਦੇ ਯਤਨ ਕਰਦਾ ਹੈ, ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਦਾ ਹੈ, ਪਰ ਉਹਨਾਂ ਮਨੁੱਖਾਂ ਵੱਲੋਂ ਕੁਝ ਮਨੁੱਖ ਹੀ ਕਾਮਯਾਬ ਹੋ ਜਾਂਦੇ ਹਨ, ਕੁਝ ਲੋਕ ਅੱਗੇ ਵਧ ਪੈਂਦੇ ਹਨ।
ਪਰ ਕਈ ਉੱਥੇ ਹੀ ਉੱਥੇ ਰਹਿ ਜਾਂਦੇ ਹਨ। ਕਦੇ ਸੋਚਿਆ ਹੈ ਕਿ ਇੰਜ ਕਿਉਂ ਹੁੰਦਾ ਹੈ? ਤਾਂ ਉਹਦਾ ਵੱਡਾ ਕਾਰਨ ਇਹ ਹੈ, ਜਿਹੜੇ ਲੋਕ ਜ਼ਿਆਦਾਤਰ ਅਤੀਤ ਵਿੱਚ ਉਲਝੇ ਰਹਿੰਦੇ ਹਨ, ਉਹ ਅਤੀਤ ਨੂੰ ਯਾਦ ਕਰਕੇ ਰੋਂਦੇ ਰਹਿੰਦੇ ਹਨ, ਪਛਤਾਉਂਦੇ ਰਹਿੰਦੇ ਹਨ। ਜਾਤ ਪਾਤ ਆਪਣੇ ਭਵਿੱਖ ਨੂੰ ਸੋਚ-ਸੋਚ ਕੇ ਚਿੰਤਾ ਵਿੱਚ ਡੁੱਬੇ ਰਹਿੰਦੇ ਹਨ ਕਿ ਮੇਰੇ ਆਉਣ ਵਾਲੇ ਕੱਲ੍ਹ ਵਿੱਚ ਕੀ ਹੋਵੇਗਾ, ਤਾਂ ਉਹ ਲੋਕ ਕਦੇ ਵੀ ਕਾਮਯਾਬ ਨਹੀਂ ਹੁੰਦੇ, ਕਿਉਂਕਿ ਉਹ ਇਸ ਗੱਲ ਨੂੰ ਸਮਝਦੇ ਹੀ ਨਹੀਂ ਕਿ ਨਾ ਅਸੀਂ ਅਤੀਤ ਨੂੰ ਠੀਕ ਕਰ ਸਕਦੇ ਹਾਂ, ਨਾ ਅਸੀਂ ਭਵਿੱਖ ਨੂੰ ਸਹੀ ਕਰ ਸਕਦੇ ਹਾਂ। ਪਰ ਹਾਂ, ਜੇ ਅੱਜ ਵਿੱਚ ਜੀਵਾਂਗੇ ਤਾਂ ਵਰਤਮਾਨ ਵਿੱਚ ਜੀ ਕੇ ਵੇਖੋ, ਨਾ ਤਾਂ ਸਾਡਾ ਅਤੀਤ ਵੀ ਸੋਹਣਾ ਬਣ ਜਾਵੇਗਾ, ਸਾਡਾ ਆਉਣ ਵਾਲਾ ਭਵਿੱਖ ਵੀ ਚੰਗਾ ਹੋਵੇਗਾ। ਯਾਦ ਰੱਖਿਓ, ਕਾਮਯਾਬ ਇਨਸਾਨ ਖੁਸ਼ ਹੁੰਦੇ ਹਨ, ਬਸ ਉਹ ਅੱਗੇ ਜਾਂ ਪਿੱਛੇ ਬਾਰੇ ਨਹੀਂ ਸੋਚਦੇ। ਜੋ ਮਨੁੱਖ ਅੱਜ ਵਿੱਚ ਜਿਉਂਦੇ ਹਨ, ਉਹਨਾਂ ਦੇ ਆਪਣੇ ਆਪ ਨੂੰ ਅੱਜ ਨੂੰ ਵੀ ਸੰਭਾਲ ਲਿਆ ਹੈ, ਕੱਲ੍ਹ ਆਪਣੇ ਆਪ ਨੂੰ ਵੀ ਸੰਭਾਲ ਲੈਣਗੇ। ਅੱਜ ਦੀ ਵੀਡੀਓ ਵਿੱਚ ਆਪਾਂ ਆਪਣੇ ਉਹਨਾਂ ਕੁਝ ਸਵਾਲਾਂ ਦੇ ਬਾਰੇ ਗੱਲ ਕਰਨੀ ਹੈ, ਕਿਉਂਕਿ ਅੱਜ ਭਾਰਤੀ ਵਰਤਮਾਨ ਸਮਾਜ ਦੇ ਵਿੱਚ ਇਸ ਵੇਲੇ ਜੋ ਚੱਲ ਰਿਹਾ ਹੈ, ਇਹ ਸੱਚ ਹੈ ਜੀ, ਜੋ ਬਾਕੀ ਬੀਤ ਗਿਆ ਉਹ ਸਾਡੇ ਹੱਥਾਂ ਵਿੱਚ ਨਹੀਂ ਆਉਣਾ ਅਤੇ ਜੋ ਝੂਠ ਹੈ, ਕਿਉਂਕਿ ਅਸੀਂ ਜੋ ਮਰਜ਼ੀ ਆਪਣੇ ਸੁਪਨਿਆਂ ਦੇ ਮਹਿਲ ਖੜ੍ਹੇ ਕਰਦੇ ਰਹੀਏ, ਉਹ ਸੁਪਨੇ ਸੱਚ ਤਾਂ ਹੋਣਗੇ ਜੇ ਅਸੀਂ ਆਪਣੇ ਅੱਜ ਵਿੱਚ ਕੁਝ ਕਰਾਂਗੇ, ਕੁਝ ਕਿਸੇ ਨੂੰ ਕਰਕੇ ਵਿਖਾਵਾਂਗੇ। ਅੱਜ ਵਿੱਚ ਕੁਝ ਤਾਂ ਹੀ ਕਰਾਂਗੇ, ਫਿਰ ਜਦੋਂ ਬੀਤ ਜਾਵੇਗਾ ਤਾਂ ਸਾਡਾ ਅਤੀਤ ਬਣ ਜਾਵੇਗਾ ਤੇ ਬੜੀਆਂ ਸੋਹਣੀਆਂ ਯਾਦਾਂ ਬਣ ਜਾਣਗੀਆਂ। ਇਸੇ ਕਰਕੇ ਨਾ ਤਾਂ ਅਤੀਤ ਵਿੱਚ ਡੁੱਬੇ ਰਹਿਣਾ ਹੈ, ਨਾ ਹੀ ਭਵਿੱਖ ਬਾਰੇ ਸੋਚ ਕੇ ਪਰੇਸ਼ਾਨ ਹੋਣਾ ਹੈ। ਬਸ ਤੁਸੀਂ ਅੱਜ ਵਿੱਚ ਜਿਉਣਾ ਹੈ ਤੇ ਅੱਜ ਵਿੱਚ ਹੀ ਰਹਿਣਾ ਹੈ, ਤਾਂ ਕੱਲ੍ਹ ਆਪਣੇ ਆਪ ਹੀ ਸੋਹਣਾ ਬਣ ਜਾਵੇਗਾ। ਤਾਂ ਆਪਾਂ ਆਪਣੇ ਵਰਤਮਾਨ ਨੂੰ ਕਿੰਜ ਸੰਭਾਲਣਾ ਹੈ? ਆਪਣੇ ਅੱਜ ਨੂੰ ਵਰਤਮਾਨ ਨੂੰ ਸੰਭਾਲਣ ਦੇ ਲਈ ਸਾਨੂੰ ਆਪਣੇ ਆਪ ਦੀ ਪਰਖ ਕਰਨੀ ਪੈਣੀ ਹੈ। ਆਪਾਂ ਨੂੰ ਦੇਖਣਾ ਪੈਣਾ ਹੈ ਆਪਾਂ ਕਿੰਨੇ ਕੁ ਪਾਣੀ ਦੇ ਵਿੱਚ ਹਾਂ, ਅਸੀਂ ਆਪਣੀ ਜ਼ਿੰਦਗੀ ਵਿੱਚ ਕਿੱਥੇ ਖੜ੍ਹੇ ਹਾਂ, ਕਿੱਥੋਂ ਤੁਰ ਕੇ ਕਿੱਥੇ ਪਹੁੰਚੇ ਹਾਂ। ਤਾਂ ਉਹ ਆਪਾਂ ਕਹਿੰਦੇ ਵੇਖਦੇ ਹਾਂ ਕਈ ਲੋਕਾਂ ਨੂੰ, ਉਹ ਅੱਜ ਦੀ ਪਰਖ ਆਪਾਂ ਨੂੰ ਦੱਸਦੀ ਹੈ ਕਿ ਅਸੀਂ ਕੀ ਕੀ ਕਰ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕੀਤੀ ਹੈ, ਸਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਚੰਗੇ ਮਾੜੇ ਸਮੇਂ ਦੇ ਸੰਕੇਤ ਸਾਨੂੰ ਪਹਿਲਾਂ ਮਿਲਦੇ ਹਨ। ਪਰ ਜੇਕਰ ਅਸੀਂ ਉਹਨਾਂ ਸੰਕੇਤਾਂ ਨੂੰ ਸੰਭਾਲ ਲਈਏ, ਉਹਨਾਂ ਸੰਕੇਤਾਂ ਦਾ ਲਾਭ ਵੀ ਉਠਾ ਸਕਦੇ ਹਾਂ, ਪਰ ਜੇ ਨਾ ਸੰਭਾਲੇ ਫਿਰ ਸਾਡਾ ਨੁਕਸਾਨ ਹੋਣਾ ਤੈਅ ਹੈ। ਮਾੜੇ ਸਮੇਂ ਦੇ ਸੰਕੇਤ ਕੀ ਹਨ? ਜਦ ਵੀ ਸਰੀਰ ਹਮੇਸ਼ਾ ਥੱਕਿਆ ਰਹੇ, ਆਲਸ ਨਾਲ ਭਰਿਆ ਰਹੇ, ਮਨ ਕਾਹਲਾ ਪਵੇ, ਗੁੱਸੇ ਵਿੱਚ ਹਮੇਸ਼ਾ ਹੀ ਤੁਹਾਡਾ ਮਨ ਰਹੇ, ਸਾਡਾ ਮਨ ਗੁਰੂ ਦੀ ਗੱਲ ਸੁਣਨ ਤੋਂ ਵੀ ਦੂਰ ਭੱਜੇ, ਗੁਰੂ ਦੀ ਗੱਲ ਸੁਣਨ ਨੂੰ ਜੀ ਹੀ ਨਾ ਕਰੇ, ਤਾਂ ਸਮਝ ਲਓ ਇਹ ਸਾਡੇ ਮਾੜੇ ਦਿਨਾਂ ਦੀ ਸ਼ੁਰੂਆਤ ਹੈ। ਕਿਉਂਕਿ ਜੋ ਮਨੁੱਖ ਗੁਰੂ ਤੋਂ ਦੂਰ ਹੋ ਗਿਆ, ਗੁਰਬਾਣੀ ਤੋਂ ਦੂਰ ਹੋ ਗਿਆ, ਗੁਰੂ ਦੇ ਗਿਆਨ ਤੋਂ ਦੂਰ ਹੋ ਗਿਆ, ਉਹਦੇ ਅੰਦਰ ਤਾਂ ਗੁਣਾਂ ਦਾ ਨਾਸ਼ ਹੋਣਾ ਸ਼ੁਰੂ ਹੋ ਜਾਵੇਗਾ। ਉਹਦੇ ਵਿੱਚ ਔਗਣ, ਉਹਦੇ ਵਿੱਚ ਕਮੀਆਂ ਆਪਣੇ ਆਪ ਹੀ ਆਉਣੀਆਂ ਸ਼ੁਰੂ ਹੋ ਜਾਣੀਆਂ ਹਨ।
ਜਦੋਂ ਵੀ ਸਰੀਰ ਦੇ ਵਿੱਚ ਇਹ ਸੰਕੇਤ ਮਿਲਦੇ ਹਨ ਕਿ ਸਾਡਾ ਸਰੀਰ ਥੱਕਿਆ ਰਹਿੰਦਾ ਹੈ, ਸਾਡਾ ਸਰੀਰ ਆਲਸੀ ਬਣਦਾ ਜਾ ਰਿਹਾ ਹੈ, ਇਹ ਬੜਾ ਕਾਹਲਾ ਪੈਂਦਾ ਹੈ, ਬੜੇ ਗੁੱਸੇ ਵਿੱਚ ਆ ਜਾਂਦਾ ਹੈ, ਗੁੱਸੇ ਵਿੱਚ ਆ ਕੇ ਭੈੜੇ ਸ਼ਬਦ ਕਿਸੇ ਨੂੰ ਬੋਲ ਦਿੰਦਾ, ਤਾਂ ਸਮਝ ਲਓ ਇਹ ਮਾੜੇ ਸਮੇਂ ਦੀਆਂ ਨਿਸ਼ਾਨੀਆਂ ਹਨ। ਪਰ ਜੇਕਰ ਮਨ ਸ਼ਾਂਤ ਰਹੇ, ਮਨ ਕਿਸੇ ਵੀ ਗੁੱਸੇ ਵਾਲੀ ਗੱਲ ਨੂੰ ਸੁਣ ਕੇ ਕਾਹਲਾ ਨਾ ਪਵੇ, ਸਾਡੇ ਮਨ ਨੂੰ ਜਦੋਂ ਗੁਰੂ ਦੀ ਗੱਲ, ਗੁਰਬਾਣੀ ਦੀ ਗੱਲ ਜਾਂ ਗੁਰੂ ਦਾ ਗਿਆਨ ਸੁਣਨਾ ਚੰਗਾ ਲੱਗੇ, ਤਾਂ ਸਮਝ ਲੈਣਾ ਚਾਹੀਦਾ ਹੈ ਸਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਕਿਉਂਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਦਾ ਆਸ਼ੀਰਵਾਦ, ਗੁਰਬਾਣੀ ਦਾ ਗਿਆਨ ਹੁੰਦਾ ਹੈ, ਤਾਂ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਹਨ, ਕਿਉਂਕਿ ਗੁਰਬਾਣੀ ਦਾ ਗਿਆਨ ਹੀ ਸਾਡੇ ਵਿੱਚ ਬਾਕੀ ਗੁਣ ਲੈ ਕੇ ਆਉਂਦਾ ਹੈ। ਸਭ ਤੋਂ ਪਹਿਲਾਂ ਸਾਨੂੰ ਉੱਦਮ ਮਿਲਦਾ ਹੈ, ਫਿਰ ਮਿਹਨਤ ਤੇ ਪਿਆਰ ਮਿਲਦਾ ਹੈ। ਉੱਦਮੀ ਅਤੇ ਮਿਹਨਤੀ ਇਨਸਾਨ ਆਪਣੀ ਜ਼ਿੰਦਗੀ ਵਿੱਚ ਜੋ ਵੀ ਚਾਹੁੰਦੇ ਹਨ, ਉਹ ਹਾਸਲ ਕਰਕੇ ਹੀ ਰਹਿੰਦੇ ਹਨ। ਤਾਂ ਇਸ ਕਰਕੇ ਉੱਦਮੀ ਬਣਨਾ ਹੈ, ਆਲਸ ਨਹੀਂ ਕਰਨਾ, ਮਿਹਨਤ ਕਰਨੀ ਹੈ। ਮਿਹਨਤ ਕਰਨ ਵਿੱਚ ਕਦੇ ਕੋਈ ਸ਼ਰਮ ਨਹੀਂ ਕਰਨੀ। ਉਧਾਰ ਮੰਗਣ ਵਾਲਿਆਂ ਦੇ ਨਾਲ ਕਦੇ ਵੀ ਠੋ ਠੱਗੀ ਤੇ ਠੋਰੀ ਨਹੀਂ ਕਰਨੀ, ਤੇ ਨਾ ਹੀ ਜੇ ਤੁਹਾਨੂੰ ਪੈਸਿਆਂ ਦੀ ਲੋੜ ਹੈ ਕਿਸੇ ਭੈਣ ਭਰਾ ਦੇ ਕੋਲੋਂ ਮੰਗਣ ਦੀ ਸ਼ਰਮ ਨਹੀਂ ਕਰਨੀ। ਮਿਹਨਤ ਕਰਨ ਦੇ ਵਿੱਚ ਕੋਈ ਵੀ ਸ਼ਰਮ ਨਹੀਂ ਹੁੰਦੀ। ਕੋਈ ਵੀ ਕੰਮ ਸਾਧ ਸੰਗਤ ਜੀ ਛੋਟਾ ਜਾਂ ਵੱਡਾ ਨਹੀਂ ਹੁੰਦਾ, ਇਹ ਸਾਡੀ ਸੋਚ ਹੀ ਵੱਡੀ ਤੇ ਛੋਟੀ ਹੈ। ਬਸ ਕੰਮ ਕਰਨ ਦੇ ਵੇਲੇ ਇਹ ਵੇਖਣਾ ਹੈ ਇਹ ਕੰਮ ਸਹੀ ਹੈ ਜਾਂ ਗਲਤ ਹੈ। ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਹੈ, ਰੱਜ ਕੇ ਮਿਹਨਤ ਕਰਨੀ ਹੈ, ਹੋਰ ਕਿਸੇ ਦਾ ਸਹਾਰਾ ਨਹੀਂ ਤੱਕਣਾ, ਸਿਰਫ ਮਾਲਕ ਵਾਹਿਗੁਰੂ ਪਰਮਾਤਮਾ ਦਾ ਸਹਾਰਾ ਤੱਕਣਾ ਹੈ। ਜਿਸ ਦਿਨ ਵੀ ਆਪਾਂ ਬਾਕੀਆਂ ਦੇ ਸਹਾਰਿਆਂ ਨੂੰ ਛੱਡ ਕੇ ਗੁਰੂ ਨੂੰ ਆਪਣਾ ਸਹਾਰਾ ਬਣਾ ਲਿਆ, ਗੁਰਬਾਣੀ ਤੋਂ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਲਿਆ, ਤਾਂ ਵੇਖਿਓ ਪਤਾ ਹੀ ਨਹੀਂ ਲੱਗਣਾ ਕਿ ਗੁਰੂ ਨੇ ਕਦੋਂ ਬਾਂਹ ਫੜ ਕੇ ਸਾਡੇ ਸਾਰੇ ਸੁਪਨੇ ਪੂਰੇ ਕਰ ਦੇਣੇ ਹਨ, ਸਾਡੀ ਮੰਜ਼ਿਲ ਤੱਕ ਪਹੁੰਚਾ ਦੇਣਾ ਹੈ। ਬਸ ਅੱਜ ਤੋਂ ਹੀ ਇਹੀ ਕੰਮ ਕਰਨਾ ਸ਼ੁਰੂ ਕਰ ਦਿਓ। ਰੋਜ਼ਾਨਾ ਹੀ ਉੱਦਮ ਕਰਕੇ ਅੰਮ੍ਰਿਤ ਨੂੰ ਲੁੱਟਣਾ ਹੈ, ਫਿਰ ਇਸ਼ਨਾਨ ਕਰਕੇ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਤੋਂ ਗਿਆਨ ਹਾਸਿਲ ਕਰਨਾ ਹੈ। ਵੇਖਿਓ ਜੋ ਵੀ ਚਾਹਾਂਗੇ ਸਭ ਤੋਂ ਪਹਿਲਾਂ ਮਿਲ ਜਾਵੇਗਾ, ਕਿਉਂਕਿ ਮਿਹਨਤੀ ਇਨਸਾਨ ਕਦੇ ਵੀ ਭੁੱਖਾ ਨਹੀਂ ਮਰਦਾ, ਉਹ ਕਦੇ ਵੀ ਦੁਖੀ ਨਹੀਂ ਹੁੰਦਾ, ਕਿਉਂਕਿ ਉਹਦੇ ਹੱਥਾਂ ਵਿੱਚ ਮਿਹਨਤ ਕਰਨ ਦਾ ਗੁਣ ਹੁੰਦਾ ਹੈ। ਆਪਾਂ ਆਪਣੇ ਅੰਦਰ ਮਿਹਨਤ ਦਾ ਜਜ਼ਬਾ ਲੈ ਕੇ ਆਉਣਾ ਹੈ, ਖੁਦ ਵੀ ਬਣਨਾ ਹੈ ਉੱਦਮੀ ਤੇ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਨੀ ਹੈ। ਅੱਜ ਤੋਂ ਹੀ ਅੰਮ੍ਰਿਤ ਵੇਲੇ ਉੱਠਣਾ ਹੈ, ਕਿਉਂਕਿ ਜਿਹੜੇ ਸਵੇਰ ਦੀ ਨੀਂਦ ਨੂੰ ਹਰਾ ਲੈਂਦੇ ਹਨ, ਸਮਝ ਲਓ ਕਿ ਉਹਨਾਂ ਨੇ ਜੰਗ ਜਿੱਤ ਲਈ ਹੁੰਦੀ ਹੈ। ਸਵੇਰ ਦੇ ਤਿੰਨ ਘੰਟੇ ਬਹੁਤ ਹੀ ਕੀਮਤੀ ਹਨ। ਸਵੇਰ ਦਾ ਅੰਮ੍ਰਿਤ ਵੇਲੇ ਦੇ ਤਿੰਨ ਘੰਟਿਆਂ ਵਿੱਚ ਗੁਰੂ ਦਾ ਗਿਆਨ ਹਾਸਿਲ ਕਰਨਾ ਹੈ।
ਗੁਰੂ ਦਾ ਆਸ਼ੀਰਵਾਦ ਲੈਣਾ ਹੈ। ਸਾਡੀ ਚੰਗੀ ਸਿਹਤ ਦਾ ਰਾਜ ਬਣ ਜਾਵੇਗਾ, ਸਾਡੇ ਮਨ ਤੇ ਤਨ ਦੀ ਖੁਰਾਕ ਬਣ ਜਾਵੇਗੀ। ਇਸ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਆਸਰਾ ਤੱਕਣਾ ਹੈ, ਗੁਰਬਾਣੀ ਤੋਂ ਗਿਆਨ ਲੈਣਾ ਹੈ। ਗੁਰਬਾਣੀ ਦਾ ਗਿਆਨ ਸਾਨੂੰ ਹਮੇਸ਼ਾ ਮਿਹਨਤੀ ਬਣਾਉਂਦਾ ਹੈ, ਉਦਮੀ ਬਣਾਉਂਦਾ ਹੈ, ਮਾੜੇ ਕੰਮਾਂ ਤੋਂ ਬਚਾਉਂਦਾ ਹੈ, ਸਾਨੂੰ ਜ਼ਿੰਮੇਵਾਰ ਇਨਸਾਨ ਬਣਾਉਂਦਾ ਹੈ। ਅੱਜ ਤੁਸੀਂ ਅੰਮ੍ਰਿਤ ਵੇਲੇ ਵਿੱਚ ਉੱਠੋਗੇ, ਗੁਰਬਾਣੀ ਦਾ ਗਿਆਨ ਹਾਸਿਲ ਕਰੋਗੇ ਤਾਂ ਵੇਖਿਓ ਤੁਹਾਡੀ ਫਿਰ ਤਰੱਕੀ ਤੇ ਕਾਮਯਾਬੀ ਨੂੰ ਕੋਈ ਵੀ ਨਹੀਂ ਰੋਕ ਸਕਦਾ। ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਸੋਚੋਗੇ ਉਸੇ ਹੀ ਮੁਕਾਮ ਨੂੰ ਹਾਸਿਲ ਕਰ ਲਓਗੇ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇਗੀ। ਜੇਕਰ ਉਦਮੀ ਬਣ ਕੇ ਮਿਹਨਤ ਕਰਦੇ ਜਾਓਗੇ ਤਾਂ ਚੰਗਾ ਸਮਾਂ ਤੁਹਾਡੇ ਪੈਰਾਂ ਵਿੱਚ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।